ਕੁੱਤੇ ਦੇ ਪਿੱਛੇ ਦੋ ਜਣਿਆਂ ਦਾ ਕਤਲ ਕਰ ਦਿੱਤਾ ਗਿਆ। ਉਹ
ਐ ਪਤਾ ਹੀ ਨਹੀਂ ਲੱਗਿਆ ਪੁੱਤ ਵੀ ਅਸੀਂ ਕੀ ਕਰੀ ਜਾਂਦੇ। ਦੋ ਬੰਦੇ ਐ ਮਾਰ ਕੇ ਜਿਵੇਂ ਕੁੱਤੇ ਮਾਰ ਕੇ ਸਿੱਟੀ ਜਾਂਦੇ।
ਬੱਚੇ ਨੂੰ ਬਚਾਇਆ ਨਾ, ਮੇਰੀ ਭੈਣ ਨੇ ਬਚਾਇਆ।
ਛੋਟੇ ਬੱਚੇ ਨੂੰ ਨਿੱਕਾ ਬੱਚਾ ਸੀ।
ਉਹ ਬੱਚਾ ਥੱਲੇ ਹੀ ਦੱਬ ਲਿਆ, ਬਸ ਕਿਰਪਾਨ ਇੱਥੇ ਵੱਜ ਗਈ ਉਹਦੇ ਬਸ।
ਉਹ ਬਈ ਬੱਚੇ ਦੀ ਕਿੰਨੀ ਕੁ ਉਮਰ ਹੋਊਗੀ?
13 ਕੁ ਸਾਲ, 13 ਕੁ ਸਾਲ ਦਾ ਹੀ ਹੈ।
ਵੀ ਕੁੱਤੇ ਪਿੱਛੇ ਐਡਾ ਵੱਡਾ ਕੰਮ ਪਹਿਲੀ ਵਾਰ ਤੇ ਬਹੁਤ ਮਤਲਬ ਕਿ ਅਨਰਥ ਹੋਇਆ ਸੀ।
ਇਹ ਕਾਤਲਾਂ ਦਾ ਕੜਾ ਪਿਆ, ਇਹਦੀ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਕਰ ਰਹੀ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਗੰਡਾਸੀ ਹੈ ਇਹ ਵਰਤੀ ਗਈ ਹੈ। ਇੱਕ ਵੋਟਰ ਕਾਰਡ ਹੈ ਜਿਹੜਾ ਉਹ ਸਾਹਮਣੇ ਪਿਆ ਤੇ ਤੁਸੀਂ ਦੇਖ ਸਕਦੇ ਹੋ। ਸਮਝ ਸਕਦਾ ਬਈ, ਕੋਈ ਗੱਲ ਨਹੀਂ, ਹੌਸਲਾ ਰੱਖੋ ਬਈ, ਕੋਈ ਗੱਲ ਨਹੀਂ ਬਈ, ਹੌਸਲਾ ਰੱਖੋ।
ਫਿਰ ਇੱਕ ਜਿਹੜਾ ਛੋਟਾ ਬੱਚਾ ਸੀ ਉਹਨੂੰ ਵੀ ਅੰਦਰ ਵੜ ਕੇ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਮਾਰਨ ਦੀ। ਉਹਨਾਂ ਨੇ ਆ ਕੇ ਦੋ ਬੰਦਿਆਂ ਦੀ ਮੌਕੇ ਤੇ ਮਤਲਬ ਕਿ ਮੌਤ ਹੋ ਗਈ। ਪਹਿਲਾਂ ਤਾਂ ਜਿਹੜਾ ਬੇਟਾ ਸੀ ਉਹਦੇ ਸੱਟਾਂ ਮਾਰੀਆਂ, ਸੱਟ ਇੰਨੀ ਮਾਰੀ ਕਿ ਮਤਲਬ ਮੌਕੇ ਤੇ ਮੌਤ ਹੋ ਗਈ, ਤਕੜੀ ਸੱਟ ਮਾਰੀ ਬੰਦਿਆਂ ਦੇ ਦੇਖਣ ਦਾ। ਫਿਰ ਉਹਦਾ ਬਾਪ ਸੀ, ਉਹਦੇ ਸੱਟਾਂ ਮਾਰੀਆਂ।
ਸੱਤੇ ਅੱਠੇ ਜਾਣੇ ਉਹ ਰੰਜਿਸ਼ਾਂ ਵਾਲੀ ਹੈ। ਜਦੋਂ ਹੁਣ ਇਹ ਚਿੱਟੇ ਦੇ ਡੱਕੇ ਕਿਸੇ ਕੰਮ ਵਾਲੇ ਮਾਤੜ ਬੰਦੇ ਨੂੰ ਜਿੱਥੇ ਮਰਜ਼ੀ ਘੇਰ ਕੇ ਮੰਨ ਲਓ ਲੁੱਟ ਖੋਹ ਕਰ ਲੈਂਦੇ, ਸੱਟ ਫੇਟ ਮਾਰ ਦਿੰਦੇ। ਕਿੰਨੇ ਵੀ ਮੰਨ ਲਓ ਇਸ ਪਿੰਡ ਦੇ ਵਿੱਚ ਉਹਨਾਂ ਨੇ ਚਾਂਸ ਕਰਤੇ ਆ। ਤੁਸੀਂ ਆ ਜਾਓ ਤੇ ਫਿਰ ਹੁਣ ਇੱਥੋਂ ਕੋਟਸ਼ਮੀਰ 6-7 ਕਿਲੋਮੀਟਰ ਹੈ ਜੀ, ਸਾਰਾ 5-7 ਮਿੰਟ ਹੀ ਲੱਗਦੇ ਜੀ ਹਨਾ। ਜੇ ਹੁਣ ਫਾਸਟ ਆਵਾਂਗੇ ਤਾਂ ਆਉਂਦੇ ਆਉਂਦੇ ਮੰਨ ਲਓ 5-7 10 ਮਿੰਟਾਂ 'ਚ ਅਸੀਂ ਆ ਗਏ ਹਾਂ ਤੇ 10 ਕੁ ਮਿੰਟਾਂ 'ਚ ਹੀ ਉਹ ਸਾਰਾ ਕੁਝ ਕਰ
ਪਿੰਡ ਦੇ ਵਿੱਚ ਮਤਲਬ ਸੋਗ ਪਿਆ ਪਿਆ ਜੀ। ਤੜਕੇ ਦਾ ਮਤਲਬ ਇਸ ਚੀਜ਼ ਦਾ ਐ ਹੋਇਆ ਪਿਆ ਹਮ ਵੀ ਹੈ ਆਹ ਕੀ ਹੋ ਗਿਆ, ਇਹ ਤਾਂ ਖੁੱਲੇ ਆਮ ਚ ਫਿਰਦੇ ਨੇ ਇੱਕ ਨਾਲ ਕੋਈ ਜਦ ਪਿਆ ਤੇ ਪੰਜ ਪੰਜ ਜਣੇ ਇਕੱਠੇ ਹੋ ਜਾਂਦੇ।
ਜੀ।
ਜਿੰਨਾ ਕਿ ਇਹ ਪਤਾ ਸੀ ਵੀ ਇਹ ਕੰਮ ਇਹ ਕਿਸੇ ਕਰ ਸਕਣਗੇ, ਇੱਥੇ ਨਹੀਂ ਕਿਤੇ ਹੋਰ ਕਰ ਦੇਣਗੇ। ਪਿੱਛੇ ਵੀ ਪਹਿਲਾਂ ਕਰਦੇ ਕਰਦੇ ਹੀ ਆਏ ਆ ਜੀ, ਬਸ ਇੱਥੇ ਆ ਕੇ ਤਾਂ ਘਰ ਪੱਟ ਹੀ ਦਿੱਤਾ।
ਸਤਿ ਸ਼੍ਰੀ ਅਕਾਲ, Safar Television ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ ਗਰੇਵਾਲ। ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਵੱਟਾਂ ਦੇ ਪਿੱਛੇ ਕਬਜ਼ਿਆਂ ਤੇ ਗੋਲੀਆਂ ਚੱਲ ਜਾਂਦੀਆਂ, ਪਰ ਅੱਜ ਇੱਕ ਪੰਜਾਬ ਦੇ ਵਿੱਚ bathinda ਦੇ ਲਾਗਲੇ ਪਿੰਡ ਜੀਵਨ ਸਿੰਘ ਵਾਲੇ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਹੋਈ ਹੈ, ਜਿੱਥੇ ਇੱਕ ਕੁੱਤੇ ਦੇ ਪਿੱਛੇ ਦੋ ਜਣਿਆਂ ਦਾ ਕਤਲ ਕਰ ਦਿੱਤਾ ਗਿਆ। ਉਹ ਕਤਲ ਕਿਸ ਤਰੀਕੇ ਦੇ ਨਾਲ ਹੁੰਦਾ ਜਾਂ ਕਿਵੇਂ ਹੁੰਦਾ ਹੈ, ਆਜੋ ਪਿੰਡ ਦੇ ਲੋਕਾਂ ਤੋਂ ਸੁਣਦੇ ਆਂ ਕਿਸ ਤਰੀਕੇ ਨਾਲ ਉਹ ਕਾਤਲ ਉਸ ਕਤਲ ਨੂੰ ਅੰਜਾਮ ਦਿੰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ। ਇਹ ਬਾਈ ਜੀ ਜਿਹੜੀ ਘਟਨਾ ਹੋਈ ਹੈ, ਇਹ ਕਾਰਨ ਕੀ ਰਿਹਾ ਇਸ ਘਟਨਾ ਹੋਣ ਦਾ?
ਕਾਰਨ ਤਾਂ ਜੀ ਬਸ ਇੱਕ ਕੁੱਤੇ ਦੇ ਕਾਰਨ ਹੈ, ਕੋਈ ਨਿੱਜੀ ਰੰਜਿਸ਼ ਨਹੀਂ ਸੀਗੀ ਕੋਈ, ਮੰਨ ਲਓ ਪਹਿਲਾਂ ਨਹੀਂ ਕਦੇ ਕੁਝ ਹੋਇਆ ਹਨਾ। ਜਿਹੜੇ ਬੰਦੇ ਨੇ ਕੋਈ ਦਿੱਤਾ ਇਹਨਾਂ ਨੂੰ, ਉਹਨੇ ਉਹਨਾਂ ਨੂੰ ਵੀ ਕਹਿਤਾ ਵੀ ਮੰਨ ਲਓ ਤੁਸੀਂ ਰੱਖ ਲਓ, ਲੈ ਆਓ ਹਨਾ। ਤੇ ਉਹ ਬਸ ਵੀ ਨਸ਼ੇ 'ਚ ਭਰਪੂਰ ਸੀ। ਸ਼ਾਮ ਨੂੰ ਮੰਨ ਲਓ 8:30 8:45 ਵਜੇ ਇਹਨਾਂ ਦੇ ਘਰੇ ਆ ਗਏ ਜੀ।
ਜੀ।
ਤੇ ਆ ਕੇ ਵੀ ਮੰਨ ਲਓ ਬਾਰ ਬੂਰ ਭੰਨਣ ਲੱਗ ਗਏ, 7-8 ਜਾਣੇ ਸੀਗੇ ਉਹ। ਤੇ ਵੀ ਹੁਣ ਜਦੋਂ ਕੋਈ ਬਾਹਰ 'ਚ ਬੰਦਾ ਆ ਗਿਆ ਫਿਰ ਘਰ ਵਾਲਾ ਵੀ ਅਕਸਰ ਹਨਾ ਵੀ ਕੁਛ ਨਾ ਕੁਛ ਨਿਕਲਦੇ ਹੀ ਹੈ ਜੀ ਹਨਾ।
ਘਰੋਂ ਨਿਕਲਦਾ ਹੀ।
ਤੇ ਇਹਨਾਂ ਨੇ ਬਸ ਵੀ ਬਾਹਰ ਖਿੱਚ ਲਿਆਂਦੇ ਜੀ ਉਹਨਾਂ ਨੂੰ, ਦੋਵਾਂ ਜਾਣਿਆਂ ਨੂੰ ਜੀ।
ਜੀ
ਬਾਈ ਨੂੰ ਲੈ ਜਾਂਦਾ ਉੱਥੇ, ਫਿਰ ਮਾਸੜ ਜੀ ਨੇ ਤਾਂ ਪਿੱਛੇ ਫਿਰ ਆਉਣਾ ਹੀ ਸੀਗਾ ਜੀ, ਹਨਾ।
ਤੇ ਜਿਹੜੇ ਜਿਨ੍ਹਾਂ ਦਾ ਕਤਲ ਹੋਇਆ ਉਹ ਤੁਹਾਡੇ ਰਿਸ਼ਤੇਦਾਰ ਸੀ?
ਹਾਂਜੀ, ਮੇਰੇ ਜੀਜਾ ਜੀ ਸੀ।
ਜੀ।
ਤੇ ਮੰਨ ਲਓ ਅਸੀਂ ਵੀ 5-4 ਮਿੰਟਾਂ ਬਾਅਦ ਅਸੀਂ ਆ ਗਏ ਆ ਇੱਥੇ, ਤੇ ਉਹਨਾਂ ਦੀ ਬੋਡੀ ਚਾ ਕੇ ਦੋਵਾਂ ਜਣਿਆਂ ਨੂੰ ਚਾ ਕੇ ਹਸਪੀਟਲ ਬਠਿੰਡੇ ਅਸੀਂ ਲੈ ਕੇ ਗਏ।
ਬਾਈ, ਇਹ ਘਟਨਾ ਦਾ ਤੁਹਾਨੂੰ ਕਿਵੇਂ ਪਤਾ ਲੱਗਦਾ? ਘਰੋਂ ਕਾਲ ਜਾਂਦੀ ਹੈ?
ਸਾਨੂੰ ਫੋਨ ਕਰਤਾ ਸੀਗਾ ਜੀ ਭੈਣ ਨੇ।
ਕੀ ਕਹਿੰਦੇ ਆ ਜਦੋਂ ਕਾਲ ਜਾਂਦੀ ਹੈ?
ਉਹਨਾਂ ਨੇ ਪਹਿਲਾਂ ਇਹ ਆਖਿਆ ਵੀ ਉਹ ਆਖੀ ਜਾਂਦੇ ਕਿ ਵੀ ਅਸੀਂ ਆਵਾਂਗੇ। ਮੰਨ ਲਓ ਇਹਨਾਂ ਨੇ ਫੋਨ ਕਰਕੇ ਆਖਿਆ ਵੀ ਅਸੀਂ ਮੰਡੀ 'ਚ ਆ ਗਏ, ਵੀ ਤੁਸੀਂ ਮੰਡੀ 'ਚ ਆ ਜਾਓ। ਇਹਨੂੰ ਅਸੀਂ ਕਹਤੇ ਬਈ ਤੂੰ ਨਹੀਂ ਜਾਣਾ, ਹਨਾ। ਤਾਂ ਸਾਨੂੰ ਵੀ ਇਹ ਸੀ ਵੀ ਚਲੋ ਐਡੀ ਵੀ ਨਹੀਂ ਗੱਲ ਹੋਣੀ ਜੀ, ਹਨਾ, ਵੀ ਚਲੋ ਕੋਈ ਗੱਲ ਨਹੀਂ, ਆਪੇ ਟਲ ਜਾਣਗੇ ਤੇ ਫਿਰ ਉਹ ਘਰ ਨੂੰ ਜਦੋਂ ਉਹਨਾਂ ਨੇ ਦੁਬਾਰਾ ਕਾਲ ਕੀਤੀ ਵੀ ਅਸੀਂ ਘਰੇ ਆਉਨੇ ਆ, ਤੇ ਫਿਰ ਸਾਨੂੰ ਫੋਨ ਕੀਤਾ ਵੀ ਉਹ ਘਰੇ ਆਉਂਦੇ ਆ, ਵੀ ਤੁਸੀਂ ਆ ਜਾਓ।
ਜੀ।
ਤੇ ਫਿਰ ਹੁਣ ਇੱਥੋਂ ਕੋਟਸ਼ਮੀਰ 6-7 ਕਿਲੋਮੀਟਰ ਆ ਜੀ, ਸਾਰਾ 5-7 ਮਿੰਟ ਹੀ ਲੱਗਦੇ ਜੀ, ਹਨਾ, ਜੇ ਹੁਣ ਫਾਸਟ ਆਵਾਂਗੇ ਤਾਂ ਆਪਾਂ।
ਆਉਂਦੇ ਆਉਂਦੇ
ਤੇ ਮੰਨ ਲਓ 5-7 10 ਮਿੰਟਾਂ 'ਚ ਅਸੀਂ ਆ ਗਏ ਆ, ਤੇ 10 ਕੁ ਮਿੰਟਾਂ 'ਚ ਹੀ ਉਹ ਸਾਰਾ ਕੁਝ ਕਰ।
ਬਾਈ, ਇਹ ਜਿਹੜੇ ਮੁੰਡੇ ਦਾ ਕਤਲ ਕਿਹਾ ਜਾ ਰਿਹਾ, ਮੁੰਡੇ ਦਾ ਕਤਲ ਹੋਇਆ, ਉਹਦੀ ਉਮਰ ਕਿੰਨੀ?
ਉਹਦੀ 36 37 ਕੁ ਸਾਲ ਉਮਰ।
ਬੱਚੇ ਵੀ ਹੋਣਗੇ ਫਿਰ?
ਹਾਂਜੀ, ਬੇਟਾ ਉਹਨਾਂ ਦਾ 14 ਕੁ ਸਾਲ ਦਾ ਹੈ, ਗੁੜੀਆ 10।
ਤੇ ਇੱਕ ਜਿਹੜਾ ਦੂਜਾ ਕਤਲ ਹੋਇਆ, ਉਹਨਾਂ ਦੀ ਉਮਰ ਕਿੰਨੀ?
ਉਹਨਾਂ ਦੀ ਹੋਊਗੀ ਵੱਧ ਤੋਂ ਵੱਧ 57 58।
ਕੋਈ ਬਈ ਨਿੱਜੀ ਰੰਜਿਸ਼ ਪਹਿਲਾਂ ਕੋਈ ਇਹਨਾਂ ਦੀ?
ਨਹੀਂ, ਰੰਜਿਸ਼ ਤਾਂ ਕੋਈ ਨਹੀਂ ਵੀ, ਪਰ ਉਹ ਜਿਹੜੇ ਉਹ ਬੰਦੇ ਐ ਅੱਠੇ ਸੱਤੇ ਅੱਠੇ ਜਾਣੇ, ਉਹ ਹੈ ਰੰਜਿਸ਼ਾਂ ਵਾਲੀ ਹੈ। ਜਦੋਂ ਹੁਣ ਚਿੱਟੇ ਦੇ ਡੱਕੇ ਕਿਸੇ ਕੰਮ ਵਾਲੇ ਮਾਤੜ ਬੰਦੇ ਨੂੰ ਜਿੱਥੇ ਮਰਜ਼ੀ ਘੇਰ ਕੇ ਮੰਨ ਲਓ ਲੁੱਟ ਖੋਹ ਕਰ ਲੈਂਦੇ, ਸੱਟ ਫੇਟ ਮਾਰ ਦਿੰਦੇ। ਕਿੰਨੇ ਵੀ ਮੰਨ ਲਓ ਇਸ ਪਿੰਡ ਦੇ ਵਿੱਚ ਉਹਨਾਂ ਨੇ ਚਾਂਸ ਕਰਤੇ ਆ
ਜੀ। ਇਹ ਪਹਿਲਾਂ ਇਦਾਂ ਦੀਆਂ ਘਟਨਾਵਾਂ ਦੇਖੀਆਂ ਜੀ? ਪਹਿਲਾਂ ਵੱਟਾਂ ਪਿੱਛੇ ਹੋ ਜਾਂਦਾ ਸੀ, ਪਰ ਕੁੱਤੇ ਪਿੱਛੇ ਇਦਾਂ ਦੀ ਘਟਨਾ ਹੋ ਗਈ।
ਇਹ ਪਹਿਲੀ ਗੱਲ ਹੈ।
ਤੇ ਉਹ ਰੂਹ ਰੋ ਪੈਂਦੀ ਹੈ ਦਿਲ
ਹਾਂ, ਸਾਰਾ ਪਿੰਡ ਦੇ ਵਿੱਚ ਮਤਲਬ ਸੋਗ ਪਿਆ ਪਿਆ ਜੀ।
ਜੀ।
ਤੜਕੇ ਦਾ ਮਤਲਬ ਇਸ ਚੀਜ਼ ਦਾ ਐ ਹੋਇਆ ਪਿਆ ਹਮ ਵੀ ਹੈ ਆਹ ਕੀ ਹੋ ਗਿਆ। ਮਤਲਬ ਬਹੁਤ ਮਾੜੀ ਗੱਲ ਹੋਈ।
ਪਹਿਲਾਂ ਤੁਹਾਡੀ ਉਮਰ ਕਾਫੀ ਆ, ਪਹਿਲਾਂ ਵੱਟਾਂ ਪਿੱਛੇ ਗੋਲੀਆਂ ਚੱਲ ਜਾਂਦੀਆਂ ਸੀ ਜਾਂ ਕਬਜ਼ਿਆਂ ਤੇ ਗੋਲੀਆਂ ਚੱਲਦੀਆਂ ਸੀ, ਉਦੋਂ ਇਦਾਂ ਦੇ ਕਤਲ ਹੁੰਦੇ ਸੀ।
ਹਾਂਜੀ ਹਾਂਜੀ, ਹੁਣ ਤਾਂ ਉਹੀ ਰਾਹ ਖੜੇ ਹੁੰਦੇ ਆ ਜੀ, ਜਿਵੇਂ ਇਹ ਰਾਤ ਹੋ ਗਈ।
ਪਰ ਜਿਹੜੀ ਪੰਜਾਬ ਸਰਕਾਰ ਹੈ, ਉਹ ਕਹਿੰਦੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਮਜ਼ਬੂਤ ਹੈ, ਚੰਗੀ ਸਥਿਤੀ ਹੈ।
ਨਹੀਂ, ਸਥਿਤੀ ਹੈ ਨਹੀਂ ਪੁੱਤ, ਬਹੁਤ ਡਾਊਨ ਹੈ। ਜੇ ਸਥਿਤੀ ਹੋਵੇ ਤਾਂ ਇਹੋ ਜਿਹਾ ਇੱਕ ਵੀ ਬੰਦਾ ਨਹੀਂ ਮਤਲਬ ਸਿਰ ਚੱਕਦਾ।
ਲੋਕਾਂ ਨੂੰ ਜੇ ਡਰ ਹੋਵੇ ਤਾਂ ਇਦਾਂ ਦੇ ਕੰਮ ਨਾ ਹੋਣ।
ਹਾਂ ਹਾਂ, ਨਾ ਹੋਣ। ਹਾਂ, ਇਹ ਤਾਂ ਖੁੱਲੇ ਆਮ ਚ ਫਿਰਦੇ ਨੇ ਇੱਕ ਨਾਲ ਕੋਈ ਜਦ ਪਿਆ ਤੇ ਪੰਜ ਪੰਜ ਜਾਂ ਇਕੱਠੇ ਹੋ ਜਾਂਦੇ।
ਜੀ। ਜੀ, ਉਹਨਾਂ ਦਾ ਕੋਈ ਨਸ਼ਾ ਨੁਸ਼ਾ ਕੀਤਾ ਸੀ?
ਨਸ਼ਾ ਕੀਤਾ ਸੀ ਪੁੱਤ, ਨਸ਼ਾ ਕੀਤੇ ਤੋਂ ਬਿਨਾਂ ਤਾਂ ਐਡਾ ਵੱਡਾ ਕਾਂਡ ਹੀ ਨਹੀਂ ਹੁੰਦਾ। ਨਸ਼ਾ ਕਰਕੇ ਆਉਂਦੇ ਆ ਪੁੱਤ।
ਜੀ।
ਹਾਂ, ਨਸ਼ਾ ਕਰਦੇ ਆ ਦਿਨ ਪਰ ਦਿਨ, ਸਕੈਚਰ ਸਕੂਚਰ ਮਤਲਬ ਪੂਰਾ ਆਹ ਜਿਹੜਾ ਚੱਲ ਰਿਹਾ ਹੈ, ਇਹਨਾਂ ਦੇ ਪੂਰੇ ਭਰਪੂਰ ਸੀ।
ਤਾਂ
ਜਿਨ੍ਹਾਂ ਨੂੰ ਕੋਈ ਮਤਲਬ ਐ ਪਤਾ ਹੀ ਨਹੀਂ ਲੱਗਿਆ ਪੁੱਤ ਵੀ ਅਸੀਂ ਕੀ ਕਰੀ ਜਾਂਦੇ। ਦੋ ਬੰਦੇ ਐ ਮਾਰ ਕੇ ਜਿਵੇਂ ਕੁੱਤੇ ਮਾਰ ਕੇ ਸਿੱਟੀ ਦਿੰਦੇ। ਬਹੁਤ ਵੱਡੀ ਮਤਲਬ ਘਟਨਾ ਹੈ।
ਪੰਜਾਬ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਇਹੋ ਜਿਹੀ ਘਟਨਾ
ਹਾਂ, ਪਹਿਲੀ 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 ਜੀ, ਇੰਨਾ ਨਹੀਂ ਕਿਤੇ ਹੋਇਆ ਜਿਵੇਂ ਆਹ ਹੋਇਆ ਜੀ।
ਜੀ, ਤਾਂ ਇੱਧਰ ਆਪਾਂ ਹੋਰ ਵੀ ਗੱਲਬਾਤ ਕਰ ਲੈਨੇ ਆ। ਬਾਈ, ਕਿਤੇ ਅੱਗੇ ਸੁਣਿਆ ਵੀ ਕੁੱਤੇ ਦੇ ਪਿੱਛੇ ਯਾਰ ਬੰਦਾ ਮਾਰਤਾ?
ਨਹੀਂ ਸੁਣਿਆ। ਮੇਰੇ ਜੀਜਾ ਜੀ ਹੈ ਜੀ ਮਨਿੰਦਰ ਸਿੰਘ, ਜਿਨ੍ਹਾਂ ਦਾ ਕਤਲ ਹੋਇਆ, ਉਹ ਭਾਣਜਾ ਜੀ।
ਸਮਝ ਸਕਦਾ ਬਾਈ, ਕੋਈ ਗੱਲ ਨਹੀਂ, ਹੌਸਲਾ ਰੱਖੋ ਬਾਈ, ਕੋਈ ਗੱਲ ਨਹੀਂ ਬਾਈ, ਹੌਸਲਾ ਰੱਖੋ। ਤੇ ਬਾਈ ਹੁਣ ਜਿਹੜੀ ਪਰਿਵਾਰ ਦੀ ਹੈ ਉਹ ਕੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਮੰਗ ਜੀ ਸਾਫ ਜਿਹੜੇ ਫੜੇ ਫੜੋ ਵੱਧ ਤੋਂ ਵੱਧ ਉਹਨਾਂ ਨੂੰ ਜਿਨ੍ਹਾਂ ਨੇ ਇਹ ਕੰਮ ਕਰਿਆ। ਠੀਕ ਹੈ ਯਾਰ, ਨਾਲ ਭੈਣ ਦੇ ਵੀ ਸੱਟ ਆ, ਉਹਦੇ ਵੀ ਬਾਂਹ ਟੁੱਟ ਗਈ।
ਬਾਈ ਕੁੱਟਣ ਉਹਨਾਂ ਨੂੰ ਆਉਂਦੇ ਆ, ਫਿਰ ਉਹ ਘਰੇ ਵੀ ਚੱਲ ਜਾਂਦੇ ਆ।
ਕਰਿਓ ਭੈਣ ਹੁਣ ਬੱਚੇ ਨੂੰ ਛੋਟੇ ਨੂੰ ਮਾਰ,
ਉਹ ਬੱਚੇ ਨੂੰ ਬਚਾ ਲਿਆ ਬਸ, ਭੈਣ ਨੇ ਬਚਾਇਆ।
ਕਿਵੇਂ ਬਾਈ?
ਉਹ ਬੱਚਾ ਬੱਚੇ ਨੂੰ ਬਚਾਇਆ ਨਾ, ਮੇਰੀ ਭੈਣ ਨੇ ਬਚਾਇਆ।
ਅੱਛਾ, ਨਿੱਕਾ ਬੱਚਾ ਸੀ।
ਉਹ ਬੱਚਾ ਥੱਲੇ ਹੀ ਦੱਬ ਲਿਆ ਬਸ, ਕਿਰਪਾਨ ਇੱਥੇ ਵੱਜ ਗਈ ਉਹਦੇ ਬਸ।
ਕਿ ਉਹ ਬਾਈ ਬੱਚੇ ਦੀ ਕਿੰਨੀ ਕੁ ਉਮਰ ਹੋਊਗੀ?
13 ਕੁ ਸਾਲ।
13 ਕੁ ਸਾਲ ਦਾ ਹੀ ਹੈ।
ਉਹਨੂੰ ਵੀ ਮਾਰਦੇ ਸੀਗੇ।
ਉਹਨੇ ਬਚਾਇਆ ਬਸ, ਛੱਡ ਤੇ ਉਹਨੂੰ ਵੀ ਸੀ।
ਉਹਨੂੰ ਵੀ ਮਾਰਦੇ।
ਨਹੀਂ ਤਾਂ 13 ਸਾਲਾਂ ਦਾ ਬੱਚਾ ਵੀ ਮਾਰ ਦਿੰਦਾ।
ਹਾਂ।
ਕੀ ਲੱਗਦਾ ਜੀ ਇਹੋ ਜਿਹੇ ਲੋਕਾਂ ਨੂੰ ਇਨਸਾਨ ਕਹਿ ਸਕਦੇ ਆ ਜਿਹੜੇ 13 ਸਾਲਾਂ ਦੇ ਬੱਚੇ ਤੇ ਹੀ ਨਹੀਂ ਰਹਿਮ ਕਰਦੇ?
ਨਾ ਨਾ, ਇਨਸਾਨ ਕਿਹਦੇ ਤਾਂ ਮਤਲਬ ਹੋਈ ਨਾ।
ਹੈਵਾਨ ਹੋ ਗਏ, ਸ਼ੈਤਾਨ ਹੋ ਗਏ।
ਹਾਂ, ਸ਼ੈਤਾਨ ਹੋ ਗਏ।
ਕੀ ਲੱਗਦਾ ਬਾਬੇ ਨਾਨਕ ਦੀ ਧਰਤੀ ਤੇ ਰਹਿਣ ਵਾਲੇ ਲੋਕ ਕਿੱਧਰ ਨੂੰ ਜਾ ਰਹੇ?
ਕੀ ਜਾ ਰਹੇ ਪੁੱਤ, ਜਮਾਂ ਹੀ ਗਰਕ ਜਾਂਦੇ, ਗਰਕੀ ਜਾਂਦੇ। ਹੁਣ ਮਤਲਬ ਕੋਈ ਇਹ ਇਨਸਾਫ ਨਹੀਂ ਕੋਈ।
ਕੀ ਕੀ ਰਿਸ਼ਤਾ ਹਾਂ ਬਾਈ, ਜਿਵੇਂ ਮੁੰਡਿਆਂ ਦਾ ਤਾਂ ਆਪਸ ਵਿੱਚ ਸਹਿਚਾਰ ਹੁੰਦਾ ਵਾ, ਉਹ ਲੜਨ ਝਗੜਨ ਵਾਲਾ ਸੀਗਾ?
ਨਹੀਂ ਨਹੀਂ, ਬਹੁਤ ਵਧੀਆ ਸੁਭਾਅ ਸੀਗਾ, ਲੜਨਾ ਤਾਂ ਸਹੀ।
ਤੇ ਭਾਈ ਕੋਈ ਜਿਹੜਾ ਜਿਵੇਂ ਡੌਗ ਦੀ ਗੱਲ ਕਰਦੇ ਆ, ਵਿਚਾਰਾ ਕੋਈ ਬਿਜ਼ਨਸ ਬਿਜ਼ਨਸ ਕਰਦਾ?
ਨਹੀਂ ਨਹੀਂ, ਬਿਜ਼ਨਸ ਉਹ ਹੀ ਲਿਆਂਦੀ ਸੀ।
ਕਿੱਥੋਂ ਲਿਆਂਦੀ ਸੀ ਬਾਈ?
ਇਹ ਪਿੰਡੋਂ ਹੀ ਲਈ ਸੀ, ਉਹਨੇ ਗਾਂ ਲਈ ਸੀ ਮੁੰਡੇ ਤੋਂ। ਉਹ ਕਹਿੰਦੇ ਵੀ ਸਾਨੂੰ ਕੁੱਤੀ ਚਾਹੀਦੀ, ਉਹ ਕਹਿੰਦੇ ਵੀ ਉਹਨਾਂ ਨੂੰ ਬੁਲਾ ਲਓ, ਉਹਨਾਂ ਨੂੰ ਪੁੱਛ ਲਓ ਵੀ ਲੈ ਜਾਓ ਤੁਸੀਂ। ਹਾਂ, ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਤੁਹਾਡੇ ਬਾਅਦ ਆ ਕੇ ਉਹਨਾਂ ਨੇ ਫੜ ਲਏ, ਬਸ ਪੁੱਛੇ ਨਹੀਂ।
ਨਹੀਂ, ਹਜੇ ਨਹੀਂ ਆਏ, ਹਜੇ ਆਏ।
ਤੁਹਾਡੇ ਕੋਲ ਤਾਂ ਫਿਰ ਇਹ ਸਾਰੀ ਘਟਨਾ ਹੋਣ ਤੋਂ ਬਾਅਦ ਤੌਰ
ਹਾਂਜੀ, ਸਾਨੂੰ
ਬਾਈ ਬੱਚੇ ਦੇ ਕਿੰਨੀ ਕੁ ਸੱਟ ਆ ਜਿਹੜਾ 13 ਸਾਲ ਦਾ ਬੱਚਾ?
ਬੱਚੇ ਦੇ ਨਹੀਂ, ਬੱਚੇ ਦੇ ਭੂਆ ਜੀ ਮੁੰਡੇ ਆ ਗਏ ਸੀਗੇ, ਬੱਚੇ ਦੇ ਨਹੀਂ।
ਬਾਈ ਜੇ ਹੋ ਸਕਦਾ ਜਿਹੜੇ ਤੁਹਾਡੇ ਕੋਲ ਭੂਆ ਜੀ ਉਹ ਨਾ ਆਉਂਦੇ ਤਾਂ ਉਹਦੇ ਵੀ ਸ਼ਾਇਦ
ਹਾਂਜੀ, ਬੱਚੇ ਨੇ ਮਾਰਨ ਗਏ ਸੀਗੇ ਅੰਦਰ, ਤੇ ਬੱਚਾ ਪਿੱਛੇ ਭੱਜ ਗਿਆ, ਭੂਆ ਜੀ ਮੂਹਰੇ।
ਤਾਂ ਇਹ ਮੈਂ ਤੁਹਾਨੂੰ ਜਿਹੜੇ ਦਿਖਾ ਦੇਵਾਂ, ਇੱਥੇ ਪੁਲਿਸ ਇਨਵੈਸਟੀਗੇਸ਼ਨ ਵੀ ਚੱਲ ਰਹੀ ਆ। ਉਹਦੇ ਜਿਸ ਤਰੀਕੇ ਦੇ ਨਾਲ ਕਤਲ ਹੋਇਆ ਤਾਂ ਦੇਖ ਸਕਦੇ ਹੋ ਆਹ ਜਿਹੜਾ ਕੜਾ ਪਿਆ, ਇਹ ਕਾਤਲਾਂ ਦਾ ਕੜਾ ਪਿਆ, ਇਹਦੀ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਕਰ ਰਹੀ ਹੈ। ਤਾਂ ਇਧਰ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਗੰਡਾਸੀ ਹੈ ਇਹ ਵਰਤੀ ਗਈ ਹੈ, ਇੱਕ ਵੋਟਰ ਕਾਰਡ ਹੈ ਜਿਹੜਾ ਉਹ ਸਾਹਮਣੇ ਪਿਆ ਤੇ ਤੁਸੀਂ ਦੇਖ ਸਕਦੇ ਹੋ ਇੱਕ ਟਾਂਗ ਪਈ ਹੈ। ਇਸ ਘਟਨਾ ਤੇ ਮੈਨੂੰ ਲੱਗਦਾ ਇਸ ਜਗ੍ਹਾ ਤੇ ਜਿਹੜੀ ਉਹ ਲੜਾਈ ਹੁੰਦੀ ਹੈ, ਇੱਥੇ ਉਸ ਘਟਨਾ ਨੂੰ ਇਲਜ਼ਾਮ ਦਿੱਤਾ ਜਾਂਦਾ।
ਹਾਂ, ਇਹ ਪਹਿਲੀ ਘਟਨਾ ਹੀ ਹੈ, ਅੱਗੇ ਤਾਂ ਕੋਈ ਇਹੋ ਜਿਹੀ ਘਟਨਾ ਨਹੀਂ।
ਤੁਹਾਡੀ ਉਮਰ ਇੰਨੀ ਹੋ ਗਈ, ਅੱਗੇ ਸੁਣਿਆ ਕਦੇ ਇਦਾਂ ਦਾ ਗੱਲਬਾਤ?
ਨਹੀਂ ਨਹੀਂ ਸੁਣਿਆ।
ਮੈਨੂੰ ਲੱਗਦਾ ਆਸੇ-ਪਾਸੇ ਦੇ ਪਿੰਡਾਂ 'ਚ ਵੀ ਨਹੀਂ ਹੋਇਆ ਹੋਣਾ।
ਨਾ ਨਾ, ਕਦੇ ਹੋਈ ਨਹੀਂ। ਸਾਡਾ ਪਿੰਡ ਵੀ ਨਾਲ ਹੈ।
ਇਹਨਾਂ ਦਾ ਬਾਪੂ ਜੀ ਸਹਿਚਾਰ ਕਿਵੇਂ ਦਾ ਸੀ?
ਸਹਿਜ ਤਾਂ ਬੰਦੇ ਆਹ ਜਿਹੜੇ ਕਤਲ ਹੋਇਆ ਤਾਂ ਬਹੁਤ ਚੰਗੇ ਬੰਦੇ ਸੀ, ਮੇਰੇ ਪਿੰਡ ਮੁੰਡਾ ਪਿਆ ਹੋਇਆ ਸੀ।
ਜੀ।
ਹਾਂ, ਸਾਰੇ ਮੇਰੇ ਪਿੰਡ ਦੇ ਸਾਰੇ ਲੋਕ ਆਏ ਨੇ।
ਜੀ ਬਾਪੂ ਜੀ, ਇਹ ਜਿਹੜੀ ਘਟਨਾ ਵਾ, ਕੀ ਲੱਗਦਾ ਉਹ ਪਹਿਲਾਂ ਹੀ ਮਾਰਨ ਦੀ ਪਲੈਨਿੰਗ ਦੇ ਨਾਲ ਹੀ ਆਏ ਹੋਏ ਸੀ?
ਉਹ ਦੇਖੋ ਫਿਰ ਮਾਰਨ ਦੀ ਪਲਾਨ ਨਾਲ ਹੀ ਆਏ, ਜਦੋਂ ਦੋ ਬੰਦੇ ਉਹਨਾਂ ਨੇ ਮਾਰਤੇ।
ਉਹ ਮਾਰਤੇ ਨਸ਼ੇ ਪੱਤੇ ਡੱਕੇ।
ਦੂਜੇ ਪਰਿਵਾਰ ਨੂੰ ਵੀ ਕੋਸ਼ਿਸ਼ ਕਰੀ ਜੀ, ਮਾਤਾ ਦੇ ਸੱਟ ਵੱਜ ਗਈ, ਬੱਚੇ ਨੂੰ ਫੜਨ ਦੀ ਕੋਸ਼ਿਸ਼ ਕਰੀ, ਉਹ ਨਿਕਲ ਗਏ ਪਿੱਛੇ ਬਾਹਰ ਬੂਰ।
ਸਾਰੇ ਨੂੰ ਮਾਰ ਦਿੰਦੇ ਉਹ।
ਕਿਵੇਂ ਜੀ?
ਜੇ ਨਾ ਫੜਦੇ ਸਾਰੇ ਨੂੰ ਮਾਰ ਸਾਰਿਆਂ ਨੂੰ ਮਾਰਨ ਖਤਰੇ ਸਾਰੇ ਨੂੰ।
ਸਾਰਿਆਂ ਨੂੰ ਮਾਰ
ਤੁਹਾਡੀ ਕਦੇ ਅੱਜ ਤੁਹਾਡੀ ਵੀ ਬਹੁਤ ਉਮਰ ਹੋ ਗਈ, ਕਦੇ ਹੋਈ ਐ ਇਦਾਂ ਦੀ ਘਟਨਾ?
ਪਾਣੀ ਪੂਣੀ ਪਿੱਛੇ ਦੇ ਬੰਦਾ ਲੱਗਦਾ ਪੂਰੀ ਦਾ ਕਰੋੜ।
ਪਾਣੀ ਪਿੱਛੇ ਚੱਲਦੀ ਹੈ ਜੀ, ਜ਼ਮੀਨਾਂ ਪਿੱਛੇ ਵੀ ਹੋ ਜਾਂਦੀ ਹੈ।
ਜ਼ਮੀਨਾਂ ਪਿੱਛੇ ਚਲੋ। ਉਹ ਵੀ ਮਾੜੀ ਮੋਟੀ ਚਲੋ ਕਈ ਵਾਰੀ ਤਾਂ ਸੱਟਾਂ ਸੁੱਟਾਂ ਹੀ ਹੋ ਜਾਂਦੀਆਂ ਨੇ, ਬਾਹਲੀ ਹੁੰਦੀ ਨਹੀਂ ਏਡੀ ਲੜਾਈ, ਪਰ ਬੰਦੇ ਮਾਰਦੇ ਨੇ ਤਾਂ ਬਹੁਤ ਜਾਣੀ ਕਿ ਨਰਕ ਹੋਇਆ, ਬਹੁਤ ਵੱਡੀ ਗੱਲ ਹੋਈ ਇਹ ਤੇ ਵੀ ਇਹ ਹੋਣਾ ਨਹੀਂ ਚਾਹੀਦਾ।
ਕੀ ਲੱਗਦਾ ਪੰਜਾਬ ਦੀ ਧਰਤੀ ਤੇ, ਬਾਬੇ ਨਾਨਕ ਦੀ ਧਰਤੀ ਤੇ ਲੋਕ ਕੁਰਾਹੇ ਪੈ ਰਹੇ ਆ, ਇਹੀ ਕਹਿ ਸਕਦੇ ਹਾਂ?
ਨਹੀਂ ਦੇਖੋ, ਜੋ ਬਾਬਾ ਨਾਨਕ ਹੈ ਉਹ ਤਾਂ ਨਹੀਂ ਕਹਿ ਰਿਹਾ ਵੀ ਤੁਸੀਂ ਕਿਰਾਏ ਪਾਓ, ਪਰ ਜਿਵੇਂ ਹੁਣ ਨਸ਼ੇ ਨੁਸ਼ੇ ਦੇ ਕਾਰਨ ਜਿਹੜੇ ਬੱਚੇ ਨੇ ਛੋਟੀ ਉਮਰ ਦੇ, ਉਹ ਇਸ ਕੰਮ ਦੇ ਵਿੱਚ ਜ਼ਿਆਦੇ ਠੀਕ ਹੈ। ਪਿੱਛੇ ਕੋਈ ਮਾਂ ਪਿਓ ਦਾ ਮੰਨ ਲਓ ਵੀ ਜਾਂ ਹੱਥ ਨਹੀਂ, ਜਾਂ ਮਾਂ ਪਿਓ ਤੋਂ ਬਾਹਰੂ ਹੋ ਗਏ ਉਹ, ਮਤਲਬ ਕਿ ਕੰਟਰੋਲ ਨਹੀਂ, ਇਹੋ ਜਿਹੀਆਂ ਗੱਲਾਂ ਦੇ ਕਰਕੇ ਗਲਤ ਅਨਸਰਾਂ ਦੀ, ਇੱਕ ਬੱਚਾ ਕੋਈ ਨਸ਼ਾ ਕਰਦਾ, ਦੋ ਲਾ ਗਏ, ਫਿਰ ਚਾਰ ਲਾ ਗਏ, ਫਿਰ ਪੰਜ ਲਾ ਗਏ, ਵਧੀਆ ਕੰਮ, ਇਸ ਕਰਕੇ ਵੀ ਹਾਲਾਤ ਥੋੜਾ ਜਿਹਾ।
ਜਿਹੜੀ ਇਹ ਘਟਨਾ ਹੋਈ ਹੈ, ਇਹ ਤਕਰੀਬਨ ਕਿੰਨੇ ਸਮੇਂ ਹੋਈ ਹੈ?
ਇਹ ਕੋਈ 10 ਕੁ ਵਜੇ ਦਾ ਦੱਸਦੇ ਆ।
ਇਹ ਹਫ਼ਤੇ 8 ਵਜੇ।
9-10 ਵਜੇ ਕਰ ਲਓ, 8 ਵਜੇ ਤੱਕ ਨਹੀਂ ਪਤਾ।
ਤਾਂ ਜਿਹੜਾ 8-9 ਵਜੇ ਦੀ ਗੱਲ ਤਾਂ ਉਸ ਟਾਈਮ ਜਿਹੜੇ ਕੰਮਾਂ ਵਾਲੇ ਹੁੰਦੇ ਆ, ਉਹ ਵੀ ਆਪਣੇ ਘਰਾਂ ਨੂੰ ਜਾਂਦੇ ਆ।
ਹਾਂ।
ਤਾਂ ਉਸ ਟਾਈਮ ਉਹ ਇੰਨੇ ਨਿੱਡਰ ਸੀ, ਉਹ ਇਸ ਤਰੀਕੇ ਦੇ ਨਾਲ
ਨਹੀਂ, ਜਿਹੜੇ ਕੰਮਾਂ ਕੁੰਮਾਂ ਵਾਲੇ ਆ, ਦੇਖੋ ਜੀ ਹੁਣ ਉਹ ਬੰਦੇ ਪਾਸੇ ਸਾਈਡ ਤੇ ਆ ਕੇ ਸੜਕ ਲੋਕ ਲੰਘੀ ਜਾਂਦੇ ਨੇ। ਬਾਕੀ ਜਦੋਂ ਕੋਈ ਕਿਸੇ ਤੇ ਕੋਈ ਵਕਤ ਪੈਂਦਾ ਹੈ, ਕੋਈ ਮਾੜੇ ਹਾਲਾਤ ਹੈ, ਕੋਈ ਲੜਾਈ ਪੜਾਈ ਹੁੰਦੀ ਹੈ, ਉਹਦੇ ਚ ਹਰੇਕ ਬੰਦੇ ਦਾ ਵੱਸ ਦਾ ਰੋਗ ਨਹੀਂ ਵੀ ਕਿਸੇ ਦਾ ਸਹਾਰਾ ਬਣ ਜਾਣਾ। ਉਹ ਵੀ ਕੋਈ ਤਕੜੇ ਦਿਲ ਵਾਲਾ ਤਕੜਾ ਬੰਦਾ ਤਕੜੇ ਹੱਥੇ ਨਾਲ, ਜਿਵੇਂ ਉਹਦੇ ਕੋਲੇ ਅਸਲਾ ਹੈ ਜਾਂ ਕੋਈ ਬੰਦੇ ਵੱਧ ਹੈਗੇ, ਉਹ ਬੰਦੇ ਬੰਦੇ ਦੀ ਸਪੋਰਟ ਕਰ ਸਕਦੇ ਆ। ਮਾੜੇ ਬੰਦੇ ਦਾ ਕੰਮ ਨਹੀਂਗਾ ਵੀ ਲੜਾਈ ਦੇ ਵਿੱਚ ਕਿਸੇ ਬੰਦੇ ਦੀ ਸਪੋਰਟ ਕਰਨੀ। ਬਹੁਤੇ ਥਾਂ ਲੜਾਈਆਂ ਦੇ ਵਿੱਚ ਛਡਾਉਣ ਵਾਲਿਆਂ ਤੇ ਸੱਟਾਂ ਵੱਜਦੀਆਂ।
ਤੇ ਸੀਐਮ ਸਾਹਿਬ ਕਹਿੰਦੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਉਹ ਕਹਿ ਰਹੇ ਆ ਵੀ ਸਥਿਤੀ ਠੀਕ ਹੈ, ਪਰ ਇਹ ਜਿਹੜੀ ਗੱਲ ਹੈਗੀ ਇਹਦੇ ਵਿੱਚ ਸੀਐਮ ਜਾਂ ਸਰਕਾਰ ਦਾ ਨਹੀਂ ਕੋਈ ਮਤਲਬ ਐਡਾ।
ਪਰ ਜੇ ਲੋਕਾਂ ਨੂੰ ਕਹਿੰਦੇ ਡਰ ਹੋਵੇ ਤਾਂ ਇਦਾਂ ਦੀਆਂ ਘਟਨਾ ਨਾ ਹੋਣ।
ਨਹੀਂ, ਡਰ ਤਾਂ ਦੇਖੋ ਜੀ ਹੁਣ ਮੰਨ ਕੇ ਚਲੋ ਵੀ ਡਰ ਤਾਂ ਹੁਣ ਕੋਰਟਾਂ ਦੇ ਡਰ ਹੈ।
ਦਾ ਕਾਨੂੰਨ
ਕੋਰਟ ਹੈ ਜਿਹੜੀ, ਕੋਰਟ ਜ਼ਮਾਨਤ ਦੇ ਦਿੰਦੀ ਆ ਉਹਦੀ ਬੰਦੇ, ਨਸ਼ੇ ਵਾਲਿਆਂ ਨੂੰ ਦਾ ਬੰਦਾ ਮਾਰੇ ਵਾਲਿਆਂ ਨੂੰ ਦੇ ਦਿੰਦੀ। ਇਹ ਤਾਂ ਦੇਸ਼ ਦਾ ਸੈਂਟਰ ਤੋਂ ਲੈ ਕੇ ਕਾਨੂੰਨ ਸਖਤ ਹੋਵੇ, ਕੋਈ ਜ਼ਮਾਨਤ ਨਹੀਂ, ਕੋਈ ਮੇਲ ਜੋਲ ਨਹੀਂ, ਕੁਝ ਨਹੀਂ ਹੋਣਾ ਚਾਹੀਦਾ, ਉਹਨੂੰ ਬੰਦ ਰੱਖਿਆ ਜਾਵੇ ਇੰਨੇ ਚਿਰ ਵਾਸਤੇ।
ਕਿੰਨੇ ਕਿੰਨੇ ਜਿਹੜੇ ਆਰੋਪੀ ਆ ਗ੍ਰਿਫਤਾਰ ਹੋਏ ਆ?
ਇਹ ਚਾਰ ਬੰਦੇ ਦੱਸ ਰਹੇ ਨੇ ਅਜੇ ਤੱਕ ਵੀ ਚਾਰ ਬੰਦੇ ਫੜੇ ਗਏ ਨੇ।
ਹੁਣ ਜਿਹੜਾ ਸੰਸਕਾਰ ਨਹੀਂ ਕੀਤਾ ਗਿਆ, ਪਰਿਵਾਰ ਦੀ ਕੀ ਮੰਗ ਹੈ?
ਨਹੀਂ, ਸੰਸਕਾਰ ਤਾਂ ਜੇ ਆ ਰਹੇ ਨੇ ਪਿੰਡ ਤੇ ਅਜੇ ਤੱਕ ਕੋਈ ਗਾਹਾਂ ਵਾਲਾ ਪਲਾਨ ਤਾਂ ਦੇਖੋ ਜੋ ਪੰਚਾਇਤ ਉਹਨਾਂ ਨੇ ਆ ਕੇ ਦੋ ਬੰਦਿਆਂ ਦੀ ਮੌਕੇ ਤੇ ਮਤਲਬ ਕਿ ਮੌਤ ਹੋ ਗਈ। ਪਹਿਲਾਂ ਤਾਂ ਜਿਹੜਾ ਬੇਟਾ ਸੀ ਉਹਦੇ ਸੱਟਾਂ ਮਾਰੀਆਂ ਸੱਟ ਇੰਨੀ ਮਾਰੀ ਕਿ ਮਤਲਬ ਮੌਕੇ ਤੇ ਮੌਤ ਹੋ ਗਈ, ਤਕੜੀ ਸੱਟ ਮਾਰੀ ਬੰਦਿਆਂ ਦੇ ਦੇਖਣ ਦਾ।
ਜੀ। ਜੀ।
ਫਿਰ ਉਹਦਾ ਬਾਪ ਸੀ, ਉਹਦੇ ਸੱਟਾਂ ਮਾਰੀਆਂ, ਉਹਦੀ ਵੀ ਮੌਕੇ ਤੇ ਮੌਤ ਹੋ ਗਈ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਮਾਤਾ ਦੇ ਘਰ 'ਚ ਬਾਂਹ ਤੇ ਸੱਟ ਵੱਜੀ ਆ, ਉਹ ਜਿਹੜੇ ਇਲਾਜ ਹਸਪੀਟਲ 'ਚ ਦਾਖਲ ਹੈ ਫਿਰ ਇੱਕ ਜਿਹੜਾ ਛੋਟਾ ਬੱਚਾ ਸੀ, ਉਹਨੂੰ ਵੀ ਅੰਦਰ ਵੜ ਕੇ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਮਾਰਨ ਦੀ।
ਜੀ।
ਉਹ ਕੋਈ ਪਿੱਛੇ ਛੋਟਾ ਬਾਹਰ ਹੈ, ਉੱਥੋਂ ਦੀ ਨਿਕਲ ਕੇ ਖੇਤਾਂ 'ਚ ਮਤਲਬ ਕਿ ਉਹ ਬਚਤ ਹੋ ਗਈ।
ਜਿੰਨਾ ਕਿ ਇਹ ਪਤਾ ਸੀ ਵੀ ਇਹ ਕੰਮ ਇਹ ਕਿਸੇ ਕਰ ਸਕਣਗੇ, ਇੱਥੇ ਨਹੀਂ ਕਿਤੇ ਹੋਰ ਕਰ ਦੇਣਗੇ। ਪਿੱਛੇ ਵੀ ਪਹਿਲਾਂ ਕਰਦੇ ਕਰਦੇ ਹੀ ਆਏ ਐ ਬਾ ਇੱਥੇ ਆ ਕੇ ਤਾਂ ਆਹ ਘਰ ਪੱਟ ਹੀ ਦਿੱਤਾ।
ਜੀ।
ਵੀ ਕੁੱਤੇ ਪਿੱਛੇ ਐਡਾ ਵੱਡਾ ਕੰਮ ਪਹਿਲੀ ਵਾਰ ਤੇ ਬਹੁਤ ਮਤਲਬ ਕਿ ਅਨਰਥ ਹੋਇਆ ਇਸ ਚੀਜ਼ ਦਾ, ਵੀ ਇਹ ਹੋਣਾ ਨਹੀਂ ਚਾਹੀਦਾ ਸੀ। ਵੀ ਲੜਾਈਆਂ ਪੜਾਈਆਂ ਚਲੋ ਹੋ ਜਾਂਦੀਆਂ, ਆਪਾਂ ਮੰਨ ਲੈਂਦੇ ਹਾਂ, ਅੱਗੇ ਵੀ ਹੋ ਜਾਂਦੀਆਂ, ਪਰ ਇਸ ਚੀਜ਼ ਵਿੱਚ ਤੇ ਅਸੀਂ ਪਹਿਲੀ ਸਾਲ, ਮੇਰੀ ਵੀ 55 ਸਾਲ ਦੀ ਉਮਰ ਹੈ, ਪਹਿਲੀ ਵਾਰ ਸੁਣੀ ਹੈ। ਸਾਰੇ ਬੰਦੇ ਹੋਰ ਵੀ ਖੜੇ ਨੇ ਕੋਲ, ਸਾਰੇ ਲੋਕ ਇਹ ਗੱਲਾਂ ਕਰਦੇ ਨੇ।
ਪਹਿਲੀ ਵਾਰੀ।
ਹੁਣ ਅਸੀਂ ਆ ਦੂਜੇ ਨਾਲ ਦੇ ਪਿੰਡ ਤੋਂ ਆਏ ਆਂਗੇ, ਮੇਰੇ ਪਿੰਡ ਵਿਆਹ ਸੀ ਮੁੰਡਾ ਉਹ।
ਜੀ।